ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 10ਵੀਂ ਕਲਾਸ ਵਿੱਦਿਅਕ ਸੈਸ਼ਨ 2024-25 ਦੀਆਂ ਲਈਆਂ ਗਈਆਂ ਪ੍ਰੀਖਿਆਵਾਂ ਦਾ ਨਤੀਜਾ ਅੱਜ ਐਲਾਨ ਦਿੱਤਾ ਗਿਆ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਚੇਅਰਮੈਨ ਡਾਕਟਰ ਅਮਰਪਾਲ ਸਿੰਘ ਵੱਲੋਂ ਨਤੀਜੇ ਦਾ ਐਲਾਨ ਕੀਤਾ ਗਿਆ। ਬੋਰਡ ਵੱਲੋਂ 10ਵੀਂ ਕਲਾਸ ਦੇ ਐਲਾਨੇ ਗਏ ਨਤੀਜੇ ਵਿੱਚ ਫਰੀਦਕੋਟ ਜ਼ਿਲ੍ਹੇ ਦੀ ਅਕਸ਼ਨੂਰ ਕੌਰ ਨੇ ਪਹਿਲਾ ਸਥਾਨ, ਦੂਜੇ ਨੰਬਰ ਉੱਤੇ ਰਤਿੰਦਰ ਕੌਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਅਤੇ ਤੀਜਾ ਸਥਾਨ ਅਰਸ਼ਦੀਪ ਕੌਰ ਨੇ ਪ੍ਰਾਪਤ ਕੀਤਾ।
ਸਰ, ਮੈਨੂੰ ਜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 10ਵੀਂ ਦੀ ਪ੍ਰੀਖਿਆ ਦਾ ਨਤੀਜਾ ਘੋਸ਼ਿਤ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ। ਪੰਜਾਬ ਸਰਕਾਰ ਦੇ ਐਜੂਕੇਸ਼ਨ ਲਈ ਸਪੈਸੀਫਿਕ ਉਪਰਾਲੇ ਨੂੰ ਧਿਆਨ 'ਚ ਰੱਖਦੇ ਹੋਏ ਫੋਕਸ ਜਿਹੜਾ ਐਜੂਕੇਸ਼ਨ ਤੇ ਹੈ, ਟਾਈਮਲੀ ਰਿਜ਼ਲਟ, ਟਾਈਮਲੀ ਇਵੈਲੂਏਸ਼ਨ ਤੇ ਚੰਗਾ ਮਿਆਰ ਵਧਾਉਣ ਲਈ ਉਪਰਾਲਾ ਜੋ ਹੈ, ਉਹਦਾ ਅੱਜ ਨਤੀਜਾ ਸਾਹਮਣੇ ਆ ਰਿਹਾ ਹੈ। ਮੈਂ ਸਾਰੇ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸਾਡੇ 7009 ਸਕੂਲਾਂ ਵਿੱਚ ਅਪੀਅਰ ਹੋਏ 2,77,746 ਬੱਚਿਆਂ ਵਿੱਚੋਂ 2,65,548 ਬੱਚੇ ਪਾਸ ਹੋਏ ਨੇ। 95.61% ਦੀ ਸਾਡੀ ਪਾਸ ਪਰਸੈਂਟੇਜ ਰਹੀ ਹੈ। Girls 96.85%, boys 94.50%, urban area ਜੋ 94.7%, rural area 96%, government schools 95.47, non government schools 96.96%, aided school 91.72%। ਰੀਅਪੀਅਰ 4% ਬੱਚਿਆਂ ਦੀ ਹੈ, ਫੇਲ 0.2% ਬੱਚੇ ਹੋਏ ਨੇ। ਅੰਮ੍ਰਿਤਸਰ 98.5% ਨਾਲ ਜ਼ਿਲ੍ਹਾ ਅੱਵਲ ਰਿਹਾ, ਗੁਰਦਾਸਪੁਰ 98.2 ਤੇ ਦੂਜੇ ਨੰਬਰ ਤੇ ਰਿਹਾ, ਤਰਨਤਾਰਨ 98.08 ਤੇ ਤੀਜੇ ਨੰਬਰ ਤੇ ਰਿਹਾ। ਮੈਰਿਟ ਵਿੱਚ 300 ਬੱਚੇ ਆਏ ਨੇ, ਜਿਨ੍ਹਾਂ ਚੋਂ 256 ਲੜਕੀਆਂ ਨੇ, 44 ਲੜਕੇ ਨੇ। ਮੈਰਿਟ ਵਿੱਚ ਸਭ ਤੋਂ ਜ਼ਿਆਦਾ ਲੁਧਿਆਣੇ ਦੇ 52 ਬੱਚੇ ਨੇ, ਹੁਸ਼ਿਆਰਪੁਰ ਦੇ 47, ਅੰਮ੍ਰਿਤਸਰ ਦੇ 25। ਸਪੋਰਟਸ ਪਰਸਨਸ ਮੈਰਿਟ ਵਿੱਚ 16 ਹਨ ਤੇ ਜਿਹੜੇ ਪਹਿਲੇ ਪੋਜੀਸ਼ਨ ਤੇ ਬੱਚੀ ਜੋ ਆਈ ਹੈ, ਉਸ ਦਾ ਨਾਮ ਅਕਸ਼ਨੂਰ ਕੌਰ ਹੈ, ਪਿਤਾ ਦਾ ਨਾਮ ਪਰਮਜੀਤ ਸਿੰਘ। ਇਹ ਸੰਤ ਮੋਹਨਦਾਸ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਕੋਟ ਸੁਖੀਆ, ਫਰੀਦਕੋਟ ਨੂੰ ਬਿਲੋਂਗ ਕਰਦੀ ਹੈ। ਨੰਬਰ 2 ਤੇ ਰਤਿੰਦਰਦੀਪ ਕੌਰ, ਪਿਤਾ ਦਾ ਨਾਮ ਨਿਰਮਲ ਸਿੰਘ, ਇਹ ਬਾਬਾ ਫਰੀਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਚਤਿਆਣਾ, ਜ਼ਿਲ੍ਹਾ ਮੁਕਤਸਰ ਸਾਹਿਬ ਨੂੰ ਬਿਲੋਂਗ ਕਰਦੀ ਹੈ।
ਤੀਜੇ ਨੰਬਰ ਤੇ ਅਰਸ਼ਦੀਪ ਕੌਰ, ਪਿਤਾ ਦਾ ਨਾਮ ਕੁਲਵਿੰਦਰ ਸਿੰਘ, ਰਾਮ ਸਰੂਪ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਚੌਂਦਾ ਮਲੇਰਕੋਟਲਾ ਨੂੰ ਬਿਲੋਂਗ ਕਰਦੀ ਹੈ। ਤਿੰਨੇ ਬੱਚੀਆਂ ਦੇ 100 100, 100% ਮਾਰਕਸ ਨੇ, ਪਰ ਉਹ ਰੂਲਸ ਦੇ ਮੁਤਾਬਕ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਇਹ ਫਸਟ, ਸੈਕੰਡ, ਥਰਡ ਪੋਜੀਸ਼ਨ ਦੇ ਵਿੱਚ ਡਿਕਲੇਅਰ ਕੀਤੇ ਗਏ। ਇਹ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਫੇਰ ਮੁਬਾਰਕਬਾਦ ਦਿੰਦਾ, ਬੱਚਿਆਂ ਨੂੰ, ਮਾਪਿਆਂ ਨੂੰ ਤੇ ਪੂਰੇ ਐਜੂਕੇਸ਼ਨ ਸਿਸਟਮ ਨੂੰ ਕਿ ਇਹੋ ਜਿਹਾ ਵਧੀਆ ਰਿਜ਼ਲਟ ਆਉਣ ਨਾਲ, ਤੇ ਮੈਂ ਆਸ ਕਰਦਾ ਕਿ ਅੱਗੇ ਵੀ ਇਹਨਾਂ ਦਾ ਭਵਿੱਖ ਬਹੁਤ ਵਧੀਆ ਰਹੇ। Thank you.
ਥੱਲੇ ਕਰ ਲਓ ਸਰ।
ਸਰ, ਇਸ ਸਾਈਡ ਕਰਨਾ ਜੀ। ਸਰ, ਇੱਧਰ ਥੋੜਾ ਜਿਹਾ।
ਔਰ ਸਕਰੀਨ ਤੇ ਵੀ ਲਾਤੀ ਹੈ, ਉੱਥੋਂ ਵੀ ਲੈ ਸਕਦੇ। Thank you ਜੀ।